Aam Aadmi party ਵੱਲੋਂ ਹਰੇਕ ਵਰਗ ਨੂੰ ਸਹੂਲਤਾਂ ਦੇਣ ਲਈ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਹਨ। Aam Aadmi party ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ punjab ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ punjab ਦੇ ਵਿਕਾਸ ਨੂੰ ਬੁਲੰਦੀਆਂ ਤੇ ਪਹੁੰਚਾਉਣ ਲਈ ਲਗਾਤਾਰ ਮੀਟਿੰਗਾਂ ਅਤੇ ਵਿਕਾਸ ਬਾਰੇ ਵਿਚਾਰ ਵਟਾਂਦਰਾ ਕੀਤਾ ਜਾ ਰਿਹਾ ਹੈ, ਜਿਸ ਨਾਲ ਪੂਰੇ punjab ਵਿੱਚ ਵਿਕਾਸ ਦੀ ਹਨੇਰੀ ਲਿਆ ਕੇ punjab ਦੇ ਨਾਮ ਨੂੰ ਇੱਕ ਵਾਰ ਫਿਰ ਤੋਂ ਪੂਰੀ ਦੁਨੀਆ ਵਿੱਚ ਰੌਸ਼ਨ ਕੀਤਾ ਜਾਵੇਗਾ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ laljit singh bhullar ਟਰਾਂਸਪੋਰਟ ਮੰਤਰੀ punjab ਨੇ patti ਹਲਕੇ ਦੇ ਵੱਖ-ਵੱਖ ਪਿੰਡਾਂ ਬਰਵਾਲਾ, ਸੈਦੋ, ਜੋੜ ਸਿੰਘ ਵਾਲਾ, ਦੁਬਲੀ, ਸਬਰਾ, ਡੁੰਮਣੀਵਾਲਾ, ਸੀਤੋ, ਮੈਂ ਝੁੱਗੀਆਂ, ਕੋਟ ਬੁੱਢਾ ਵਿੱਚ ਧੰਨਵਾਦੀ ਦੌਰੇ ਦੌਰਾਨ ਕੀਤਾ। ਇਸ ਮੌਕੇ ਟਰਾਂਸਪੋਰਟ ਮੰਤਰੀ ਨੇ ਕਿਹਾ ਕਿ patti ਹਲਕੇ ਦੇ ਲੋਕਾਂ ਦੇ ਪਿਆਰ ਸਦਕਾ ਮੈਨੂੰ ਅਰਵਿੰਦ ਕੇਜਰੀਵਾਲ ਅਤੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ punjab ਵਿੱਚ ਵੱਡੀ ਜ਼ਿੰਮੇਵਾਰੀ ਸੌਂਪੀ ਗਈ ਹੈ। ਉਹਨਾਂ ਕਿਹਾ ਕਿ punjab ਵਿੱਚੋਂ ਟਰਾਂਸਪੋਰਟ ਮਾਫੀਆ ਨੂੰ ਖਤਮ ਕਰਨ ਲਈ ਲਗਾਤਾਰ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਜਿਸ ਤੇ ਮੈਨੂੰ ਚੰਡੀਗੜ੍ਹ ਲਈ ਜਾਣਾ ਪੈਂਦਾ ਹੈ, ਪਰ ਤੁਹਾਨੂੰ ਆਪਣੀਆਂ ਮੁਸ਼ਕਲਾਂ ਦੇ ਹੱਲ ਕਰਾਉਣ ਲਈ ਕੋਈ ਪਰੇਸ਼ਾਨੀ ਨਹੀਂ ਝੱਲਣੀ ਪਵੇਗੀ, ਕਿਉਂਕਿ ਤੁਹਾਡੀ ਸੇਵਾ ਲਈ ਮੈਂ ਅਤੇ ਮੇਰਾ ਪਰਿਵਾਰ ਹਰ ਵੇਲੇ ਹਾਜ਼ਰ ਰਹੇਗਾ।
ਸਭਰਾ, ਅਸੀਂ ਸਰਦਾਰ laljit singh bhullar ਦਾ ਕੈਬਨਿਟ ਮੰਤਰੀ ਬਣਨ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ ਕਿ ਉਹਨਾਂ ਨੇ ਅੱਜ ਸਾਡੇ ਪਿੰਡ ਵਿਜ਼ਿਟ ਕਰਕੇ ਸਾਡੇ ਵਲੰਟੀਅਰ ਟੀਮ ਦਾ ਬਹੁਤ ਹੀ ਹੌਸਲਾ ਅਫਜ਼ਾਇਆ। ਅਸੀਂ ਤਹਿ ਦਿਲੋਂ ਉਹਨਾਂ ਦੇ ਧੰਨਵਾਦੀ ਹਾਂ। ਬਾਕੀ ਜੋ ਸਾਡੀਆਂ ਪਿੰਡ ਦੀਆਂ ਮੰਗਾਂ ਨੇ 8-9, ਅਸੀਂ ਲਿਖਤ ਦੇ ਵਿੱਚ ਭੁੱਲਰ ਸਾਹਿਬ ਨੂੰ ਅੱਜ ਦਿੱਤੀਆਂ ਨੇ। ਆਸ ਕਰਦੇ ਹਾਂ ਕਿ ਭੁੱਲਰ ਸਾਹਿਬ ਉਹਨਾਂ ਤੇ ਅਮਲ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਮੇਰੇ ਭੈਣ ਭਰਾਵਾਂ ਨੇ, patti ਹਲਕੇ ਦੀ ਸੰਗਤ ਨੇ ਵੋਟਾਂ ਪਾ ਕੇ ਵਿਧਾਨ ਸਭਾ 'ਚ ਭੇਜਿਆ, ਸਾਡਾ ਫਰਜ਼ ਬਣਦਾ ਉਹਨਾਂ ਦਾ ਧੰਨਵਾਦ ਕਰੀਏ। ਤੇ ਮੈਂ ਕੱਲ੍ਹ ਤੋਂ ਹੀ ਪੂਰੇ patti ਹਲਕੇ ਦੇ ਹਰੇਕ ਪਿੰਡ ਦੇ ਵਿੱਚ ਜਾ ਕੇ ਭਾਵੇਂ 8 ਦਿਨ ਲੱਗਣ, 10 ਦਿਨ ਲੱਗਣ, ਹਰੇਕ ਭੈਣ ਭਰਾ ਦਾ ਧੰਨਵਾਦ ਕਰੂੰਗਾ ਜਿਨ੍ਹੇ ਸਾਨੂੰ ਵੋਟਾਂ ਪਾਈਆਂ। ਤੇ ਲੋਕ ਵੀ ਬੜੇ ਖੁਸ਼ ਹੋ ਰਹੇ, ਉਹ ਕਹਿ ਰਹੇ ਵੀ ਇਹ ਪਹਿਲੀ ਵਾਰ ਹੋਇਆ ਕੋਈ MLA ਮੰਤਰੀ ਵੋਟਾਂ ਲੈ ਕੇ ਜਿੱਤਣ ਤੋਂ ਬਾਅਦ ਦੁਬਾਰਾ ਹਲਕੇ ਜਾ ਕੇ ਧੰਨਵਾਦ ਕਰਨ ਆਇਆ। ਪਰ ਸਾਡਾ ਫਰਜ਼ ਬਣਦਾ ਜਿਹਨੇ ਸਾਨੂੰ ਵੋਟ ਦਿੱਤੀ ਆ ਉਹਦਾ ਧੰਨਵਾਦ ਕਰੀਏ। ਤੇ ਲੋਕਾਂ ਦਾ ਸੀਨਾ ਜਿਹੜਾ ਉਹ ਠੰਡਾ ਹੋ ਜਾਂਦਾ ਵੀ ਵਾਕਈ ਸਾਡੀ ਕਦਰ ਹੋਈ, ਅਸੀਂ ਵੋਟ ਕੀਤੀ, ਸਪੋਰਟ ਕੀਤੀ ਹੈ ਤੇ ਸਾਡਾ ਧੰਨਵਾਦ ਕੀਤਾ। ਇਕੱਲਾ ਧੰਨਵਾਦ ਨਹੀਂ, ਲੋਕਾਂ ਦੇ ਕੰਮ ਵੀ ਕਰਾਂਗੇ। ਲੋਕ ਮਾਣ ਨਾਲ ਕਹਿਣਗੇ ਕਿ ਚੰਗੀ ਸਰਕਾਰ ਚੁਣੀ ਆ, ਚੰਗੇ ਲੋਕ ਆਏ ਆ, ਕਰਪਸ਼ਨ, ਹੇਰਾਫੇਰੀ ਸਾਰਾ ਕੁਝ ਬੰਦ ਹੋ ਗਿਆ।
ਇੱਕ ਜਿਹੜਾ ਮਹੂਆਣੇ ਤੋਂ ਸਰਟੀਫਿਕੇਟ ਨਵੇਂ ਲਾਇਸੈਂਸ ਬਣਾਉਣ ਵਾਸਤੇ ਮਿਲਦਾ ਸੀਗਾ, ਬਠਿੰਡਾ RTO ਦਫ਼ਤਰ ਤੋਂ ਇੱਕ ਲੈਟਰ ਜਾਰੀ ਹੋਇਆ ਸੀਗਾ ਕਿ ਦੁਬਾਰਾ ਜੇ ਕਿਸੇ ਨੇ ਰੀਨਿਊ ਕਰਾਉਣਾ ਲਾਇਸੈਂਸ, ਉਹਨੂੰ ਉਹ ਸਰਟੀਫਿਕੇਟ ਦੀ ਲੋੜ ਨਹੀਂ ਪੈਂਦੀ। ਹੁਣ ਉਹ ਫਿਰ ਦੁਬਾਰਾ RTO ਦਫ਼ਤਰ ਵਾਲੇ ਜਿਹੜੇ ਉਹ ਸਰਟੀਫਿਕੇਟ ਦੀ ਮੰਗ ਕਰਦੇ ਨੇ।
ਬੜੀਆਂ ਤਰੁੱਟੀਆਂ ਨੇ, ਕਿਉਂਕਿ ਲੰਮਾ ਸਮਾਂ ਸਰਕਾਰਾਂ ਰਹੀਆਂ ਰਵਾਇਤੀ ਪਾਰਟੀਆਂ ਦੇ, ਉਹਨਾਂ ਆਪਦੀ ਮਰਜ਼ੀ ਮੁਤਾਬਕ ਹੀ ਸਾਰੇ ਕਾਨੂੰਨ ਬਣਾਏ ਆ। ਜਿੱਥੇ ਜਿੱਥੇ ਵੀ ਗਲਤੀ ਹੋਵੇਗੀ ਉਹਨੂੰ ਸੁਧਾਰਾਂਗੇ, ਸਾਰਾ ਸਿਸਟਮ ਸਹੀ ਕਰਕੇ ਆ ਕੁਝ ਮਹੀਨੇ ਹੀ ਆ ਬਸ, ਕੁਝ ਮਹੀਨਿਆਂ ਦੇ ਵਿੱਚ ਸਾਰੇ ਮਹਿਕਮੇ ਨੂੰ ਸੁਧਾਰ ਕਰਕੇ ਤੁਹਾਨੂੰ ਆਪੇ ਵੇਖਣ ਨੂੰ ਮਿਲ ਜੂ। ਜਦੋਂ ਰੈਵਨਿਊ ਵੱਧ ਗਿਆ, ਜਦੋਂ ਲੋਕਾਂ ਦੀ ਖੱਜਲ ਖੁਆਰੀ ਬੰਦ ਹੋ ਗਈ, ਸਾਰੇ RTO ਜੀ ਨੂੰ ਕਹਿ ਤਾ ਵੀ ਪਹਿਲ ਦੇ ਆਧਾਰ ਤੇ ਲੋਕਾਂ ਦੇ ਕੰਮ ਕਰੋ ਜਿਨ੍ਹਾਂ ਲੋਕਾਂ ਨੇ ਸਰਕਾਰ ਬਣਾਈ ਆ, ਜਿਹੜੇ ਲੋਕੀ ਟੈਕਸ ਦਾ ਪੈਸਾ ਦਿੰਦੇ ਆ, ਟੈਕਸ ਤਾਰਦੇ ਆ ਤੇ ਤੁਹਾਨੂੰ ਅਫਸਰਾਂ ਨੂੰ ਤਨਖਾਹਾਂ ਮਿਲਦੀਆਂ, ਉਹਨਾਂ ਦੀ ਸੁਣਵਾਈ ਹੋਵੇ। ਜਿੱਥੇ ਵੀ ਤਰੁੱਟੀਆਂ ਹੋਣਗੀਆਂ ਉਹ ਦੂਰ ਕਰਾਂਗੇ, ਛੇਤੀ ਸਾਰਾ ਸਿਸਟਮ ਸਹੀ ਕਰ ਦਾਂਗੇ।
ਇੱਕ ਨਿੱਕਾ ਜਿਹਾ ਸਵਾਲ ਇੱਕ ਹੋਰ ਹੈ ਜੀ, ਜਿਹੜਾ ਬਲੈਕ ਲਿਸਟ ਪਨ ਬੱਸ ਦੇ ਹੈਗੇ ਡਰਾਈਵਰ, ਉਹਨਾਂ ਦਾ ਉਸ ਦਿਨ ਧਰਨਾ ਲਾਇਆ ਸੀਗਾ, ਕੀ ਉਹਨਾਂ ਬਾਰੇ?
ਵੇਖੋ, ਕਿਸੇ ਕੋਲੋਂ ਬੱਸ 'ਚ ਟਿਕਟਾਂ ਦੀ ਚੋਰੀ ਕੀਤੀ, ਕਿਸੇ ਨੇ ਡੀਜ਼ਲ ਚੋਰੀ ਕੀਤਾ, ਬਾਕੀ ਫਿਰ ਵੀ ਉਹ ਸਾਡੇ ਭਰਾ ਨੇ। ਜੇ ਕਿਸੇ ਤੋਂ ਗਲਤੀ ਹੋਈ ਆ, ਸਾਨੂੰ ਇਗਨੋਰ ਕਰਨਾ ਚਾਹੀਦਾ। ਸਰਕਾਰ ਨਾਲ ਗੱਲ ਕਰਕੇ ਉਹਨਾਂ ਨੂੰ ਵੀ ਬਹਾਲ ਕਰਨ ਦਾ ਜਿਹੜਾ ਜਲਦੀ ਯਤਨ ਕਰਾਂਗੇ।
ਦਰਸ਼ਨ ਸਿੰਘ ਨੰਬਰਦਾਰ, ਪਿੰਡ ਸਭਰਾ। ਮੈਂ ਸਰਦਾਰ laljit singh bhullar ਨੂੰ ਆਪਣੇ ਟਰਾਂਸਪੋਰਟ ਮੰਤਰੀ ਬਣਨ ਤੇ ਸਰਦਾਰ ਅਰਵਿੰਦਰ ਸਿੰਘ ਕੇਜਰੀਵਾਲ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਲੱਖ ਲੱਖ ਵਧਾਈ ਦਿੰਦਾ ਗੱਲ ਦੀ। ਸਭਰਾਵਾਂ ਦੇ ਵਿੱਚ ਲਾਲਜੀਤ ਭੁੱਲਰ ਸਾਹਿਬ ਜੀ ਮੰਤਰੀ ਸਾਹਿਬ ਆਉਣ ਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ, ਬਹੁਤ ਜ਼ਿਆਦੀਆਂ ਵੱਡੀਆਂ ਆਸਾਂ ਵਾ, ਵਧੀਆ ਵਧੀਆ ਪਿੰਡ ਸਭਰਾਵਾਂ 'ਚ ਕੰਮ ਕਰਨਗੇ। ਅਸੀਂ ਬਹੁਤ ਜ਼ਿਆਦੀਆਂ ਆਸਾਂ ਰੱਖੀਆਂ ਵੱਡੀਆਂ ਜੀ ਇਹਨਾਂ ਦੇ। ਸਭ ਤੋਂ ਵੱਡੀ ਸਾਡੀ ਆਸ ਆ ਪਿੰਡ ਸਭਰਾਵਾਂ ਦੇ ਵਿੱਚ ਨਸ਼ਾ ਬੰਦ ਹੋਣਾ ਚਾਹੀਦਾ ਜੀ। ਅਸੀਂ ਆਨੇ ਪਿੰਡ ਦੇ ਚੰਗੇ ਵਧੀਆ ਵਧੀਆ ਕੰਮ ਹੋਣੇ ਚਾਹੀਦੇ ਆ, ਜਿੱਦਾਂ ਹਸਪਤਾਲਾਂ ਦੇ ਵਿੱਚ, ਪਟਵਾਰਖਾਨੇ, ਸਕੂਲਾਂ ਦੇ ਵਿੱਚ ਸਾਰੇ ਚੰਗੇ ਚੰਗੇ ਸਟਾਫ ਹੋਣੇ ਚਾਹੀਦੇ ਆ। ਪਿੰਡ ਸਭਰਾਵਾਂ 'ਚ ਵਧੀਆ ਵਧੀਆ ਕੰਮ ਹੋਣੇ ਚਾਹੀਦੇ ਆ।
ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਨੇ ਮਹਾਨ ਕਿਰਪਾ ਕੀਤੀ ਹੈ। ਅੱਜ ਨਗਰ ਸਭਰਾ ਇਤਿਹਾਸਕ ਸਥਾਨ ਗੁਰਦੁਆਰਾ ਬਾਬਾ ਵੀਰ ਸਿੰਘ ਸਾਹਿਬ ਜੀ ਮਹਾਂਪੁਰਖਾਂ ਦੇ ਪਾਵਨ ਸਥਾਨ ਨੂੰ ਪਰਸਣ ਲਈ ਇਸ ਘਰ ਦਾ ਓਟ ਆਸਰਾ ਲੈਂਦੇ ਹੋਏ ਅੱਜ ਇਸ ਸਮੇਂ ਤੇ ਗੁਰੂ ਕੀਆਂ ਸੰਗਤਾਂ ਦੇ ਦਰਸ਼ਨ ਕਰਨ ਲਈ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਕਰਨ ਦੇ ਲਈ ਤੇ ਸੰਗਤਾਂ ਦਾ ਧੰਨਵਾਦ ਕਰਨ ਦੇ ਲਈ ਸਰਦਾਰ laljit singh ਜੀ ਭੁੱਲਰ, ਕੈਬਨਿਟ ਮੰਤਰੀ ਟਰਾਂਸਪੋਰਟ, ਜਿਨ੍ਹਾਂ ਨੂੰ ਆਪ ਸੰਗਤਾਂ ਨੇ ਬਹੁਤ ਮਾਣ ਦੇ ਕੇ ਨਿਵਾਜਣਾ ਕੀਤਾ ਹੈ, ਅੱਜ ਧੰਨ ਬਾਬਾ ਵੀਰ ਸਿੰਘ ਸਾਹਿਬ ਦੇ ਸਥਾਨਾਂ ਨੂੰ ਪਰਸਣ ਵਾਸਤੇ, ਗੁਰੂ ਘਰ ਦੀ ਬਖਸ਼ਿਸ਼ ਲੈਣ ਵਾਸਤੇ ਉਹ ਇਸ ਸਮੇਂ ਤੇ ਆਏ ਤੇ ਵਿਸ਼ੇਸ਼ ਕਰਕੇ ਉਹਨਾਂ ਨਗਰ ਦੀਆਂ ਸੰਗਤਾਂ ਦਾ ਧੰਨਵਾਦ ਕਰਦਿਆਂ ਹੋਇਆਂ ਸਭ ਨੂੰ ਆਪਦਾ ਦਿਲੀ ਪਿਆਰ ਦੇ ਕੇ ਨਿਵਾਜਣਾ ਕੀਤਾ ਹੈ ਤੇ ਗੁਰੂ ਘਰ ਦੀ ਅਸੀਸ ਲਈ ਹੈ। ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਵਾਈ ਹੈ ਕਿ ਮਹਾਰਾਜ, ਜੋ ਸਤਿਗੁਰਾਂ ਨੇ ਇਹ ਸੇਵਾ ਬਖਸ਼ੀ ਹੈ, ਸਮਾਜ ਦੀ ਸੇਵਾ ਬਖਸ਼ੀ ਹੈ, ਅਸੀਂ ਤਨਦੇਹੀ ਦੇ ਨਾਲ ਇਹ ਸੇਵਾ ਨੂੰ ਚੜ੍ਹਦੀ ਕਲਾ ਦੇ ਨਾਲ ਨਿਭਾਈਏ। ਮਹਾਰਾਜ ਕਿਰਪਾ ਕਰਨ। ਉਹਨਾਂ ਦੀ ਅਰਦਾਸ ਗੁਰੂ ਚਰਨਾਂ ਦੇ ਵਿੱਚ ਸਾਰੀਆਂ ਸੰਗਤਾਂ ਨੇ ਰਲ ਕੇ ਕੀਤੀ ਹੈ। ਧੰਨ ਬਾਬਾ ਵੀਰ ਸਿੰਘ ਸਾਹਿਬ ਦੇ ਸਥਾਨਾਂ ਨੂੰ ਆਣ ਕੇ ਪਰਸਿਆ ਹੈ, ਉਹਨਾਂ ਦੀ ਯਾਤਰਾ ਸਫਲ ਹੋਵੇ। ਸੰਪਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ, ਜਿਸ ਅਸਥਾਨ ਦੀ ਸੇਵਾ ਸੰਭਾਲ 12ਵੇਂ ਮਹਾਂਪੁਰਖ ਬਾਬਾ ਅਵਤਾਰ ਸਿੰਘ ਸਾਹਿਬ ਜੀ ਕਰਵਾ ਰਹੇ ਨੇ, ਸੇਵਾਦਾਰ ਹਾਜ਼ਰੀ ਭਰ ਰਹੇ ਨੇ। ਬਾਬਾ ਜੀ ਹੋਣਾਂ ਵੱਲੋਂ, ਨਗਰ ਦੀਆਂ ਸੰਗਤਾਂ ਵੱਲੋਂ ਸਰਦਾਰ laljit singh ਜੀ ਭੁੱਲਰ ਉਹਨਾਂ ਦੇ ਆਉਣ ਤੇ ਉਹਨਾਂ ਨੂੰ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ ਹੈ। ਸਤਿਗੁਰ ਮਹਾਰਾਜ ਦੀਆਂ ਬਖਸ਼ਿਸ਼ਾਂ ਸਦਾ ਲਈ ਪ੍ਰਾਪਤ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Tarn Taran ਤੋਂ ਬਲਜੀਤ ਸਿੰਘ ਦੀ ਰਿਪੋਰਟ।